ਅੱਜ ਅਸੀਂ ਆਪਣੇ ਦਰਸ਼ਕਾਂ ਨੂੰ ਪਿਛਲੇ ਹਫ਼ਤੇ ਅਖਬਾਰਾਂ ਦੀਆਂ ਸੁਰਖੀਆਂ ਬਣੀ ਇੱਕ ਖਬਰ, ਜਿਸ ਵਿੱਚ ਇੱਕ ਅੰਮ੍ਰਿਤਧਾਰੀ ਗੁਰਸਿੱਖ ਜਿਨ੍ਹਾਂ ਦਾ ਨਾਮ ਸਰਦਾਰ ਮੋਹਨ ਸਿੰਘ ਹੈ, ਉਹਨਾਂ ਨਾਲ ਮਿਲਾਉਣ ਜਾ ਰਹੇ ਹਾਂ। ਉਹਨਾਂ ਨਾਲ ਜੋ ਵੀ ਵਧੀਕੀ ਹੋਈ, ਆਓ ਅਸੀਂ ਆਪਾਂ ਉਹਨਾਂ ਦੀ ਆਪਣੀ ਜ਼ੁਬਾਨੀ ਸੁਣਦੇ ਹਾਂ। ਸੋ ਅਦਾਰਾ you news ਵੱਲੋਂ ਤੁਹਾਨੂੰ ਜੀ ਆਇਆਂ ਆਖਿਆ ਜਾਂਦਾ। ਸਰਦਾਰ ਮੋਹਨ ਸਿੰਘ ਜੀ, ਮੇਰੇ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਸਭ ਤੋਂ ਪਹਿਲਾਂ ਤਾਂ ਥੋੜ੍ਹੀ ਜਿਹੀ ਜਾਣਕਾਰੀ ਆਪਣੇ ਬਾਰੇ ਦਿਓ ਕਿ ਤੁਸੀਂ ਆਪਣਾ ਸ਼ੁਭ ਨਾਮ ਤੇ ਕਿਸ ਹਲਕੇ 'ਚ ਤੈਨਾਤ ਹੋ, ਆਪਣਾ ਦੌਲਤਖਾਨਾ।
ਮੈਂ ਮੋਹਨ ਸਿੰਘ, ਪਿੰਡ ਮੇਰਾ ਭੇਡ ਪੁਰਾ ਜੀ, ਜ਼ਿਲ੍ਹਾ ਪਟਿਆਲਾ ਦੇ ਵਿੱਚ। ਮੈਂ ਬਤੌਰ ਪਟਵਾਰੀ ਇਸ ਸਮੇਂ ਸ਼ਹੀਦਾਂ ਦੀ ਧਰਤੀ ਤਹਿਸੀਲ ਫਤਿਹਗੜ੍ਹ ਸਾਹਿਬ ਦੇ ਵਿੱਚ ਬਤੌਰ ਪਟਵਾਰੀ ਹਲਕਾ ਜਮੀਤਗੜ੍ਹ ਦੇ ਵਿੱਚ ਆਪਣੀ ਸੇਵਾ ਨਿਭਾ ਰਿਹਾ ਹਾਂ ਜੀ।
ਜੀ।
ਤੇ ਉਸ ਤੋਂ
ਇਹ ਜੋ ਕੁਛ ਇਹ ਖਬਰਾਂ ਵਿੱਚ ਛਪਿਆ ਹੈ ਪਿਛਲੇ ਹਫਤੇ, ਲਗਾਤਾਰ ਇਹਦੇ ਵਿੱਚ ਕਾਫੀ ਬਿਆਨ ਵੀ ਆਏ ਨੇ, ਜਿਨ੍ਹਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੀ ਬਿਆਨ ਆਇਆ, ਇੱਕ ਸੰਤ ਸਮਾਜ ਦੇ ਬੁਲਾਰੇ ਨੇ ਗੁਰਪ੍ਰੀਤ ਰੰਧਾਵਾ, ਉਹਨਾਂ ਦਾ ਵੀ ਬਿਆਨ ਆਇਆ ਤੁਹਾਡੇ ਹੱਕ 'ਚ ਵੀ ਇਹਨਾਂ ਦਾ ਕੁਛ ਨਾ ਕੁਛ ਹੋਣਾ ਚਾਹੀਦਾ। ਥੋੜ੍ਹੀ ਜਿਹੀ ਜਾਣਕਾਰੀ, ਕੀ ਕੁਛ ਤੁਹਾਡੇ ਨਾਲ ਵਾਪਰਿਆ, ਥੋੜ੍ਹਾ ਜਿਹਾ ਵਿਸਥਾਰ ਨਾਲ ਦੱਸੋਗੇ ਸਾਨੂੰ?
ਮੈਂ ਦੋ ਹਜ਼ਾਰ ਨੌ ਦੇ ਵਿੱਚ ਨਾ ਮੇਰੇ ਇੱਕ ਐਸ ਐਸ ਪੀ ਸੀ ਸ਼ਿਵ ਕੁਮਾਰ ਸ਼ਰਮਾ, ਜੋ ਪਟਿਆਲੇ ਵਿਜੀਲੈਂਸ ਬਿਊਰੋ ਦੇ ਵਿੱਚ ਲੱਗੇ ਹੋਏ ਸੀ ਐਸ ਐਸ ਪੀ। ਉਹਨਾਂ ਨੇ ਮੇਰੇ ਕੋਲੋਂ ਜ਼ਮੀਨ ਦੀ ਇੱਕ ਫਰਦ ਲਈ ਤਾਂ ਮੈਂ ਉਹਦੇ ਜੋ ਸਰਕਾਰੀ ਫੀਸ ਬਣਦੀ ਸੀ ਵੀਹ ਰੁਪਈਏ, ਉਹਨਾਂ ਤੋਂ ਮੈਂ ਵਸੂਲ ਪਾ ਲਈ।
ਜੀ।
ਤਾਂ ਉਹਨਾਂ ਨੇ ਮਤਲਬ ਇਸ ਗੱਲ ਨੂੰ ਬਹੁਤ ਬੁਰਾ ਮਨਾਇਆ ਵੀ ਤੂੰ punjab ਦਾ ਪਹਿਲਾ ਪਟਵਾਰੀ ਹੈ ਜਿਹਨੇ ਮੇਰੇ ਕੋਲੋਂ ਫੀਸ ਮੰਗੀ ਆ, ਵੀ ਤੈਨੂੰ ਖੌਫ ਹੋਣਾ ਚਾਹੀਦਾ ਸੀ, ਮੈਂ ਉਹ ਪੁਲਿਸ ਅਫਸਰ ਹਾਂ ਜਿਹਨੇ ਪੰਜ ਸੌ ਸਿੱਖ ਮੁੰਡਾ ਮਾਰਿਆ ਤੇਰੇ ਵਰਗਾ, ਤੇ ਹੁਣ ਤੇਰਾ ਨੰਬਰ ਵੀ ਨਾ ਲੱਗ ਜੇ, ਤੂੰ ਜਿਹੜੀ ਫੀਸ ਲਈ ਹੈ ਤੈਨੂੰ ਖਮਿਆਜਾ ਭੁਗਤਣਾ ਪਊਗਾ।
ਅੱਛਾ ਜੀ,
ਤੇ ਉਸ ਤੋਂ ਬਾਅਦ ਇਹਨੇ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਮੇਰੇ ਰੁੜਕੀ ਪਿੰਡ ਦੇ ਲੋਕ ਸੀ ਜਿਹੜੇ, ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ।
ਅੱਛਾ ਜੀ।
ਫਿਰ ਮੈਂ ਇਹ ਸਾਰਾ ਮਾਮਲਾ ਮੁੱਖ ਮੰਤਰੀ punjab ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਧਿਆਨ ਵਿੱਚ ਲਿਆਂਦਾ ਪਿਛਲੇ ਸਾਲ ਅਗਸਤ ਜੁਲਾਈ ਦੇ ਵਿੱਚ ਦੋ ਹਜ਼ਾਰ ਗਿਆਰਾਂ ਦੇ ਵਿੱਚ।
ਇਹ ਇੱਕ ਇੱਕ ਮਿੰਟ ਇੱਥੇ ਰੁਕੋ ਮਾੜਾ ਜਿਹਾ। ਜਦੋਂ ਤੁਸੀਂ ਉਹਨਾਂ ਦੇ ਧਿਆਨ ਵਿੱਚ ਲਿਆਂਦਾ, ਕੀ ਤੁਸੀਂ ਉਹਨਾਂ ਨੂੰ ਲਿਖਤੀ ਦਿੱਤਾ ਜਾਂ ਵਰਬਲੀ ਜ਼ਬਾਨੀ ਗੱਲਬਾਤ ਤੁਹਾਡੀ ਉਹਨਾਂ ਨਾਲ ਹੋਈ?
ਹਾਂਜੀ, ਉਹਨਾਂ ਨੂੰ ਪਹਿਲਾਂ ਮੈਂ ਉਹਨਾਂ ਨੂੰ ਵਰਬਲੀ ਮਿਲਿਆ। ਮੈਂ ਉਹ ਮੈਨੂੰ ਕਹਿਣ ਲੱਗੇ ਵੀ ਜਿਹੜਾ ਸ਼ਿਵ ਕੁਮਾਰ ਸ਼ਰਮਾ ਹੈ ਇਹ ਤਾਂ ਸਾਡਾ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਹੋ ਮੈਨੂੰ ਕਿਉਂ ਤੰਗ ਕਰਦਾ ਹੈ ਤੇ ਮੇਰੀ ਇੱਕ ਗੁੰਮਨਾਮ ਸ਼ਿਕਾਇਤਾਂ ਬਣਾ ਕੇ ਮੈਨੂੰ ਬਹੁਤ ਤੰਗ ਪਰੇਸ਼ਾਨ, ਮੇਰੇ ਤੋਂ ਗਲਤ ਕੰਮ ਕਰਾਉਣਾ ਚਾਹੁੰਦਾ। ਤਾਂ ਮੁੱਖ ਮੰਤਰੀ ਸਾਹਿਬ ਮੈਨੂੰ ਕਹਿਣ ਲੱਗੇ ਵੀ ਉਹ ਤਾਂ ਸਾਡਾ ਐਸ ਐਸ ਪੀ ਨਹੀਂ ਹੈ।
ਅੱਛਾ ਜੀ।
ਕਿਉਂਕਿ ਮੈਂ ਉਹਨੂੰ ਐਕਸਟੈਂਸ਼ਨ ਨਹੀਂ ਦਿੱਤੀ। ਮੈਂ ਕਿਹਾ ਵੀ ਉਹ ਕੁਰਸੀ ਤੇ ਬੈਠਾ ਫਿਰ ਕੰਮ ਕਿਵੇਂ ਕਰ ਰਿਹਾ? ਉਹ ਕਹਿੰਦੇ ਵੀ ਅਸੀਂ ਜਾ ਕੇ ਹੋਮ ਸੈਕਟਰੀ ਨਾਲ ਗੱਲ ਕਰਾਂਗੇ। ਤੇ ਮੈਂ ਬੜੇ ਸਸਪੰਚ ਪੈ ਗਿਆ ਵੀ ਉਹ ਕੁਰਸੀ ਤੇ ਬੈਠਾ ਹੈ, ਮੁੱਖ ਮੰਤਰੀ ਸਾਹਿਬ ਕਹਿੰਦਾ ਸਾਡਾ ਐਸਐਸਪੀ ਹੈ ਨਹੀਂ। ਤਾਂ ਫਿਰ ਮੈਂ ਆਰਟੀਆਈ ਦੇ ਵਿੱਚ ਅਪਲਾਈ ਕਰਤਾ, ਮੈਨੂੰ ਇਹ ਦੱਸਿਆ ਜਾਵੇ ਬੰਦਾ ਕਦੋਂ ਰਿਟਾਇਰ ਹੋ ਗਿਆ ਤੇ ਇਹਨੂੰ ਜੇ ਐਕਸਟੈਂਸ਼ਨ ਮਿਲੀ ਹੈ ਤਾਂ ਕਦੋਂ ਤੱਕ ਮਿਲੀ ਹੈ।
ਅੱਛਾ ਜੀ।
ਮੁੱਖ ਮੰਤਰੀ ਸਾਹਿਬ ਬਿਲਕੁਲ ਸੱਚੇ ਸੀ ਉਸ ਗੱਲ ਤੇ। ਜਦੋਂ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਕਿਹਾ ਤੇ ਮੈਂ ਆਰਟੀਆਈ 'ਚ ਅਪਲਾਈ ਕੀਤਾ ਤੇ ਇਹ ਵਾਕਈ ਸੱਚਾਈ ਸੀ, ਉਸ ਟਾਈਮ ਉਹਦੇ ਕੋਲ ਐਕਸਟੈਂਸ਼ਨ ਕੋਈ ਹੈ ਨਹੀਂ ਸੀ।
ਅੱਛਾ ਜੀ।
ਅੱਛਾ ਜੀ। ਉਸ ਤੋਂ ਬਾਅਦ ਜਦੋਂ ਫਿਰ ਮੈਂ ਆਰਟੀਆਈ 'ਚ ਅਪਲਾਈ ਕਰਤਾ ਤਾਂ ਤਿੰਨ ਗਿਆਰਾਂ ਤਿੰਨ ਬਾਰਾਂ ਦੋ ਹਜ਼ਾਰ ਬਾਰਾਂ ਨੂੰ ਮੰਤਰੀ ਮੰਡਲ ਨੇ ਉਹਨੂੰ ਪ੍ਰਵਾਨਗੀ ਦਿੱਤੀ ਹੈ। ਉਸ ਤੋਂ ਪਹਿਲਾਂ ਉਹ ਆਪਣੀ ਮਰਜ਼ੀ ਨਾਲ ਏਦਾਂ ਹੀ ਕੁਰਸੀ ਤੇ ਬੈਠਾ ਸੀਗਾ।
ਅੱਛਾ ਜੀ।
ਤੇ ਮੈਂ ਸਾਰਾ ਕੁਝ ਜਦੋਂ ਇਹ ਤੰਗ ਪਰੇਸ਼ਾਨ ਲੋਕਾਂ ਨੂੰ ਵੀ ਲੱਗਦਾ ਮੈਨੂੰ ਕਰਨ, ਮੈਂ ਇਹਦੇ ਮੁੱਖ ਮੰਤਰੀ ਸਾਹਿਬ ਨੂੰ ਅੱਠ ਪੇਜ ਦੀ ਚਿੱਠੀ ਲਿਖੀ, ਉਹ 'ਚ ਸਾਰੀ ਕਹਾਣੀ ਲਿਖੀ ਵੀ ਇਹ ਕਿਵੇਂ ਜਾਇਦਾਦ ਇਹਨੇ ਬਣਾ ਲਈ ਹੈ ਇੱਥੇ ਦੋ ਸਾਲ ਦੇ ਅੰਦਰ ਚਾਰ ਪੰਜ ਕਰੋੜ ਰੁਪਇਆ ਖਰਚਤਾ ਹੈ ਤੇ ਪੰਜ ਹਜ਼ਾਰ ਟਰਾਲੀ ਮਿੱਟੀ ਦੀ ਪੁੱਟ ਕੇ ਲੈ ਗਿਆ। ਸਾਰਾ ਆਪਣੇ ਪੈਲਸ ਦਾ ਜੋ ਪਾਣੀ ਹੈ ਗੰਦਾ, ਉਹ ਧਰਤੀ ਪੀਣ ਵਾਲੇ ਪਾਣੀ 'ਚ ਪਾ ਰਿਹਾ। ਮੈਂ ਬਤੌਰ ਪਟਵਾਰੀ ਆਪਣੇ ਰੋਜ਼ਨਾਮਚਾ ਵਾਕਿਆ ਦੇ ਵਿੱਚ ਇਹ ਰਪਟ ਵੀ ਦਰਜ ਕੀਤੀ ਹੈ ਚੌਦਾਂ ਨੂੰ।
ਜੀ।
ਸਾਰਾ ਕੁਝ ਮੈਂ ਲਿਖ ਕੇ ਡੀਸੀ ਫਤਿਹਗੜ੍ਹ ਸਾਹਿਬ ਰਾਹੀਂ ਭੇਜਿਆ, ਪਰ ਉਹ ਤੇ ਕੋਈ ਵੀ ਮਤਲਬ ਇਸ ਗੱਲ ਤੇ ਕੋਈ ਕਾਰਵਾਈ ਨਾ ਹੋਈ। ਉਲਟਾ ਸਗੋਂ ਮੈਨੂੰ ਅਠਾਰਾਂ ਫਰਵਰੀ ਨੂੰ ਇਹ ਮੈਨੂੰ ਸ਼ਿਵ ਕੁਮਾਰ ਸ਼ਰਮਾ ਆਪਣੇ ਸਾਥੀ ਸੁਰਜੀਤ ਸਿੰਘ ਗਰੇਵਾਲ ਤੇ ਇੱਕ ਡੀਐਸਪੀ ਰਾਹੀਂ ਮੈਨੂੰ ਚੁੱਕ ਕੇ ਲੈ ਗਏ ਘਰੋਂ ਸਾਢੇ ਅੱਠ ਵਜੇ ਪਟਿਆਲਾ ਤੇ ਡੀਐਸਪੀ ਰਾਹੀਂ ਮੈਨੂੰ ਚੁਕਵਾ ਲਿਆ। ਤੇ ਉਸ ਤੋਂ ਬਾਅਦ ਲਿਆ ਕੇ ਮੈਨੂੰ ਮੋਗੇ ਸਰਜੀਤ ਸਿੰਘ ਗਰੇਵਾਲ ਆ ਗਿਆ।
ਜੀ।
ਸਰਜੀਤ ਸਿੰਘ ਗਰੇਵਾਲ ਨੇ ਪਹਿਲਾਂ ਤਾਂ ਜਦੋਂ ਅਸੀਂ ਘਰੋਂ ਮੈਨੂੰ ਇਹਨਾਂ ਨੇ ਚੱਕਿਆ, ਹੱਥੋਂ ਪਾਈ ਦੇ ਵਿੱਚ ਮੇਰੀ ਕਿਰਪਾਨ ਉਤਰ ਗਈ, ਤਾਂ ਉੱਥੇ ਲਿਜਾ ਕੇ ਮੋਗੇ ਇਹਨਾਂ ਨੇ ਮੈਨੂੰ ਬਹੁਤ ਜਲੀਲ ਕੀਤਾ। ਤੇ ਸੁਰਜੀਤ ਸਿੰਘ ਗਰੇਵਾਲ ਉਹਨੇ ਮੈਨੂੰ ਮਤਲਬ ਇੰਨਾ ਕੁ ਪਰੇਸ਼ਾਨ ਕੀਤਾ ਵੀ ਮੈਂ ਦੱਸ ਨਹੀਂ ਸਕਦਾ। ਤੇ ਮਤਲਬ ਡਿਪਟੀ ਡਾਇਰੈਕਟਰ ਬਣ ਕੇ ਆਇਆ ਇੰਟੈਲੀਜੈਂਸ ਬਿਊਰੋ ਦਾ ਮੇਰੇ ਕੋਲੇ ਉਹ।
ਜੀ।
ਤੇ ਆ ਕੇ ਉਹਨੇ ਮੈਨੂੰ ਮਤਲਬ ਮਜਬੂਰ ਕੀਤਾ, ਫੜ ਲਿਆ ਉਹਨੇ ਬਾਹਾਂ ਤੋਂ ਤੇ ਮੇਰਾ ਕਸ਼ਹਿਰਾ ਉਤਾਰਨ ਲੱਗ ਗਏ।
ਅੱਛਾ ਜੀ।
ਜਦੋਂ ਮੈਂ ਬੜਾ ਵਾਸਤਾ ਪਾਇਆ ਵੀ ਮੈਂ ਇੱਕ ਅੰਮ੍ਰਿਤਧਾਰੀ ਸਿੱਖ ਹਾਂ, ਜੇ ਤੁਹਾਡਾ ਮੇਰੇ ਤੇ ਕੀ ਜੁਰਮ ਮੈਂ ਕਰਤਾ, ਮੇਰੇ ਨਾਲ ਇਹੋ ਜਿਹਾ ਕਿਉਂ ਕਰ ਰਹੇ ਹੋ? ਤਾਂ ਜਿਹੜਾ ਸੁਰਜੀਤ ਸਿੰਘ ਗਰੇਵਾਲ ਸੀ ਉਹ ਮੈਨੂੰ ਕਹਿ ਰਿਹਾ ਸੀ ਵੀ ਜਿਹੜੇ ਕਛਹਿਰੇ ਤੇ ਕਿਰਪਾਨਾਂ ਵਾਲੇ ਨੇ ਨਾ, ਇਹ ਤਾਂ ਨਕਲੀ ਸਿੱਖ ਨੇ, ਮੈਂ ਅਸਲੀ ਸਿੱਖ ਹਾਂ ਗੁਰੂ ਗੋਬਿੰਦ ਸਿੰਘ ਦਾ।
ਜੀ।
ਤੇ ਉਹ ਤੋਂ ਬਾਅਦ ਇਹਨਾਂ ਨੇ ਸਾਰਾ ਇਹ ਮੈਨੂੰ ਟੌਰਚਰ ਕਰਕੇ ਔਰ ਮੇਰੇ ਤੇ ਦਬਾਅ ਪਾਇਆ, ਪ੍ਰੈਸ਼ਰ ਪਾਇਆ ਵੀ ਤੂੰ ਅੱਜ ਤੋਂ ਬਾਅਦ ਇਹ ਗੱਲ ਕਿਸੇ ਨਾਲ ਨਹੀਂ ਕਰੇਗਾ, ਜੋ ਤੈਂ ਮੁੱਖ ਮੰਤਰੀ ਨੂੰ ਲਿਖਤੀ ਸ਼ਿਕਾਇਤ ਕੀਤੀ ਉਹ ਵੀ ਵਾਪਸ ਲਵੇਂਗਾ ਮੇਰੇ ਦੋਸਤ ਸ਼ਿਵ ਕੁਮਾਰ ਸ਼ਰਮਾ ਦੇ ਖਿਲਾਫ, ਔਰ ਜੋ ਤੂੰ ਆਰਟੀਆਈ 'ਚ ਜਾਣਕਾਰੀ ਮੰਗੀ ਤੂੰ ਕੁਛ ਨਹੀਂ ਰਹੇਗਾ, ਅੱਜ ਤੋਂ ਬਾਅਦ ਤੂੰ ਮੂੰਹ ਨਹੀਂ ਖੋਲੇਗਾ, ਔਰ ਮੈਂ ਇਹ ਤੇਰੀ ਮੂਵੀ ਬਣਾਈ ਹੈ। ਉਹਨਾਂ ਨੇ ਫਿਰ ਇੱਕ ਪੁਲਿਸ ਵਾਲੇ ਦੇ ਕੱਪੜੇ ਕਢਵਾ ਲਏ ਸਾਰੇ।
ਜੀ।
ਹੈਲੋ,
ਹਾਂਜੀ ਹਾਂਜੀ, ਮੈਂ ਸੁਣ ਰਿਹਾ ਗੱਲ ਤੁਹਾਡੀ।
ਸਾਰੇ ਕੱਪੜੇ ਕਢਵਾ ਕੇ ਪੁਲਿਸ ਵਾਲੇ ਦੇ ਤੇ ਮੇਰੇ ਕਛਹਿਰਾ ਉਤਾਰ ਕੇ, ਮੇਰੇ ਹੇਠਲੇ ਪੋਰਸ਼ਨ ਦੇ ਕੱਪੜੇ ਉਤਾਰ ਕੇ ਇਹਨਾਂ ਨੇ ਬਦਫੈਲੀ ਦੀ ਨੀਅਤ ਨਾਲ ਇੱਕ ਮੂਵੀ ਬਣਾਈ ਔਰ ਮੇਰੀਆਂ ਫੋਟੋਆਂ ਖਿੱਚੀਆਂ ਸਰਜੀਤ ਸਿੰਘ ਗਰੇਵਾਲ ਨੇ ਔਰ ਮੈਨੂੰ ਧਮਕੀ ਦਿੱਤੀ ਵੀ ਤੈਨੂੰ ਇਹ ਸਾਰਾ ਕੁਝ ਨੈੱਟ 'ਚ ਪਾਵਾਂਗੇ, ਤੂੰ ਵੱਡਾ ਸਿੱਖ ਬਣਿਆ ਫਿਰਦਾ, ਤੇਰੇ ਘਰ ਦੇ ਵੀ ਤੇਰੇ ਤੇ ਥੁੱਕਣਗੇ, ਤੇਰੇ ਪਟਵਾਰੀ ਵੀ ਤੈਨੂੰ ਮੂੰਹ ਨਹੀਂ ਲਾਉਣਗੇ, ਇਹ ਤੇਰਾ ਮੈਂ ਜਲੂਸ ਕੱਢੂੰਗਾ ਇੰਟਰਨੈਟ ਦੇ ਵਿੱਚ ਪਾ ਕੇ ਸਾਰੀ ਮੂਵੀ ਬਣਾ ਕੇ। ਔਰ
ਇਹ ਤੁਹਾਨੂੰ ਧਮ ਇਹ ਧਮਕੀ ਦਿੱਤੀ ਨਾਲ ਤੁਹਾਨੂੰ?
ਹਾਂਜੀ, ਇਹ ਧਮਕੀ ਦਿੱਤੀ ਔਰ ਉਹਨੇ ਕਿਹਾ ਹੁਣ ਮੈਂ ਨਾ ਤੈਨੂੰ ਅਸੀਂ ਇੱਕ ਚੌਲਾਂ ਦਾ ਸਕੈਂਡਲ ਹੋਇਆ ਕੋਈ, ਤੂੰ ਹੈ ਹੈ ਨਹੀਂ ਉਹਦੇ ਵਿੱਚ, ਪਰ ਅਸੀਂ ਤੈਨੂੰ ਉਹਦੇ ਵਿੱਚ ਸ਼ਾਮਲ ਕਰ ਰਹੇ ਹਾਂ। ਜੇ ਤਾਂ ਤੂੰ ਮਹੀਨਾ ਚੁੱਪ ਕਰ ਗਿਆ, ਨਾ ਮੂੰਹ ਖੋਲਿਆ, ਫੇਰ ਤਾਂ ਅਸੀਂ ਕੋਈ ਤੇਰੀ ਮਦਦ ਕਰਕੇ ਤੈਨੂੰ ਕੱਢ ਦਾਂਗੇ, ਨਹੀਂ ਤੂੰ ਸਾਰੀ ਉਮਰ ਜੇਲ੍ਹ 'ਚ ਵੀ ਸੜੇਗਾ। ਤਾਂ ਤੂੰ ਜੇ ਆਵਾਜ਼ ਨਾ ਆਇਆ, ਤੈਨੂੰ ਪਤਾ ਹੀ ਹੈ, ਤੂੰ ਮੇਰੇ ਬਾਰੇ ਜਾਣਦਾ ਹੀ ਹੈ ਵੀ ਮੈਂ ਤੇਰਾ ਫਿਰ ਅਸੀਂ ਐਨਕਾਊਂਟਰ ਵੀ ਕਰਾਂਗੇ।
ਅੱਛਾ, ਠੀਕ ਹੈ ਜੀ।
ਠੀਕ। ਹਾਂਜੀ, ਉਸ ਤੋਂ ਬਾਅਦ ਫਿਰ ਇਹ ਪਟਵਾਰ ਯੂਨੀਅਨ ਨੇ ਸਾਡੀ ਨੇ ਮਤਲਬ ਸਟਰਗਲ ਕੀਤੀ ਤੇ ਮੈਨੂੰ ਸੁਮੇਧ ਸਿੰਘ ਸੈਣੀ ਜੋ ਡੀਜੀਪੀ ਨੇ punjab ਦੇ, ਉਹਨਾਂ ਨੇ ਆਪਣੇ ਹੋਰ ਅਧਿਕਾਰੀ ਬਦਲ ਕੇ ਮੈਨੂੰ ਉੱਥੋਂ ਕਢਵਾਇਆ ਤੇ ਕਢਵਾ ਕੇ ਇਹਦੀ ਜਿਹੜੀ ਇਨਕੁਆਇਰੀ ਹੈ ਉਹ I S Kahn Singh Pannu ਜੋ ਪ੍ਰਿੰਸੀਪਲ ਸੈਕਟਰੀ ਟੂ ਸੀਐਮ ਸੀਗੇ, ਉਹਨਾਂ ਨੇ ਬੜੀ ਥਾਰੋਲੀ ਇਨਕੁਆਇਰੀ ਕੀਤੀ ਹੈ।
ਅੱਛਾ ਜੀ।
ਔਰ ਇਹ ਸਰਜੀਤ ਸਿੰਘ ਗਰੇਵਾਲ ਦੀ ਤਾਂ ਉਹਨਾਂ ਨੇ ਕਮਿਸ਼ਨਾਂ ਕਢਾ ਲਓ, ਕਿਉਂਕਿ ਇਹਦੀ ਡਿਊਟੀ ਨਹੀਂ ਸੀ ਉੱਥੇ, ਇਹ ਜਲੰਧਰ ਐਸਐਸ ਲੱਗਿਆ ਹੋਇਆ ਸੀਗਾ ਵਿਜੀਲੈਂਸ ਦਾ। ਇਹ ਉੱਥੇ ਮਤਲਬ ਦੂਜੇ ਜ਼ਿਲ੍ਹੇ ਚੋਂ ਆ ਕੇ ਇਹਨੇ ਮੈਨੂੰ ਮਤਲਬ ਇੱਕ ਕਿਸਮ ਦਾ ਕਿਡਨੈਪ ਕਰਕੇ ਟੌਰਚਰ ਮਤਲਬ ਕੀਤਾ। ਤੇ ਬਾਕੀ ਪੁਲਿਸ ਅਫਸਰਾਂ ਤੇ ਜੇ ਪਰਚਾ ਹੁਣ ਦਰਜ ਕੀਤਾ ਸਰਕਾਰ ਨੇ, ਸੀਐਮ ਸਾਹਿਬ ਨੇ ਕਰਾਇਆ, ਉਹ ਪਰਚੇ ਇੰਨਾ ਕਮਜ਼ੋਰ ਦਰਜ ਕੀਤਾ ਵੀ ਇਹ ਦੋਸ਼ੀ ਸਾਰੇ ਬਾਹਰ ਤੁਰੇ ਫਿਰਦੇ ਆ ਔਰ ਮਜ਼ਾਕ ਕਰਦੇ ਆ, ਜਦੋਂ ਕਿ ਇਹਨਾਂ ਦੇ ਉੱਤੇ ਬਹੁਤ ਇੰਨੀਆਂ ਧਾਰਾਵਾਂ ਬਣਦੀਆਂ ਸੀ ਕਿ ਇਹ ਬੰਦੇ ਅੱਜ ਜੇਲ੍ਹ 'ਚ ਹੁੰਦੇ। ਤੇ ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਦੁਬਾਰਾ ਚਿੱਠੀ ਵੀ ਲਿਖੀ ਹੈ ਵੀ ਠੀਕ ਹੈ ਤੁਹਾਡਾ ਧੰਨਵਾਦ, ਤੁਸੀਂ ਪਰਚਾ ਦਰਜ ਕਰਾਤਾ, ਪਰ ਇਹ ਇਨਵੈਸਟੀਗੇਸ਼ਨ ਨਹੀਂ ਹੋਣੀ ਕਿਉਂਕਿ ਬੰਦੇ ਸਾਰੇ ਡੀਜੀਪੀ ਦੇ ਨੇੜੇ ਨੇ, ਉਹਨਾਂ ਦੀ ਟੀਮ 'ਚ ਰਹੇ ਨੇ ਵਿਜੀਲੈਂਸ 'ਚ, ਵੀ ਇਹਦੀ ਜਿਹੜੀ ਇਨਕੁਆਇਰੀ ਹੈ ਸੀਬੀਆਈ ਤੋਂ ਕਰਵਾਈ ਜਾਵੇ। ਪਰ ਅਜੇ ਤੱਕ।
ਜੀ।
ਤੇ ਬਾਕੀ ਮੈਨੂੰ ਸਭ ਤੋਂ ਵੱਡੀ ਜਿਹੜੀ ਦੁੱਖ ਦੀ ਗੱਲ ਹੈ ਉਹ ਇਹ ਵੀ ਮੈਂ ਜਿੰਨਾ ਮੇਰੇ ਨਾਲ ਘਟਨਾਕ੍ਰਮ ਵਾਪਰਿਆ ਇਹ ਸਾਰਾ ਮੈਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਛੇ ਮਹੀਨੇ ਪਹਿਲਾਂ ਭੇਜਤਾ ਔਰ ਜਥੇਦਾਰ ਸਾਹਿਬ ਦੇ ਨਾਲ ਮੇਰੀ ਟੈਲੀਫੋਨ ਤੇ ਕਈ ਵਾਰ ਗੱਲ ਹੋਈ, ਤਾਂ ਉਹਨਾਂ ਨੇ ਮੈਨੂੰ ਇਹੋ ਕਿਹਾ ਵੀ ਤੁਹਾਡਾ ਮਾਮਲਾ ਜਿਹੜਾ ਮੈਂ ਧਰਮ ਪ੍ਰਚਾਰ ਕਮੇਟੀ ਨੂੰ ਦੇ ਦਿੱਤਾ ਵੀ ਧਰਮ ਪ੍ਰਚਾਰ ਕਮੇਟੀ ਤੇ ਕਾਰਵਾਈ ਕਰ ਰਹੀ ਹੈ। ਤੇ ਪਰਸੋਂ ਚੌਥੇ ਫੇਰ ਮੇਰੀ ਗੱਲ ਹੋਈ ਵੀ ਜਥੇਦਾਰ ਸਾਹਿਬ ਛੇ ਮਹੀਨੇ ਹੋ ਗਏ, ਮੈਨੂੰ ਤਾਂ ਕਿਸੇ ਨੇ ਬੁਲਾਇਆ ਤੱਕ ਨਹੀਂ, ਨਾ ਮੇਰੇ ਕੋਲ ਕੋਈ ਆਇਆ ਵੀ ਮੇਰਾ ਕੇਸ ਕਿੱਥੇ ਹੈ। ਉਹ ਕਹਿੰਦੇ ਵੀ ਤੁਹਾਡਾ ਕੇਸ ਧਰਮ ਪ੍ਰਚਾਰ ਕਮੇਟੀ ਦੇ ਕੋਲ ਹੈ।
ਹੂੰ ਹੂੰ।
ਫਿਰ ਮੈਂ ਧਰਮ ਪ੍ਰਚਾਰ ਕਮੇਟੀ ਦੇ ਜਿਹੜੇ ਮੈਂਬਰ ਨੇ ਡਾਕਟਰ ਜੰਗ ਬਹਾਦਰ ਸਿੰਘ ਤੇ ਸਰਦਾਰ ਭਰਪੂਰ ਸਿੰਘ ਖਾਲਸਾ, ਉਹਨਾਂ ਨਾਲ ਟੈਲੀਫੋਨ ਤੇ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਭਾਈ ਸਾਹਿਬ ਸਾਡੀ ਤਾਂ ਇੱਕ ਸਾਲ ਹੋ ਗਿਆ ਵੀ ਜੂਨ ਦੋ ਹਜ਼ਾਰ ਗਿਆਰਾਂ ਦੇ ਵਿੱਚ ਮੀਟਿੰਗ ਹੋਈ ਹੈ ਧਰਮ ਪ੍ਰਚਾਰ ਕਮੇਟੀ ਤੋਂ ਬਾਅਦ ਤਾਂ ਮੀਟਿੰਗ ਹੀ ਹੋਈ, ਸਾਡੇ ਕੋਲ ਤੇਰਾ ਕੋਈ ਕੇਸ ਨਹੀਂ ਹੈ। ਇਹ ਕਾਰਵਾਈ ਤਾਂ ਜਥੇਦਾਰ ਅਕਾਲ ਤਖਤ ਸਾਹਿਬ ਨੇ ਹੀ ਕਰਨੀ ਸੀ, ਸਾਡੇ ਇਹਦੇ ਵਿੱਚ ਕੋਈ ਰੋਲ ਨਹੀਂ। ਮੈਨੂੰ ਇਸ ਤੇ ਬਹੁਤ ਜ਼ਿਆਦਾ ਠੇਸ ਪਹੁੰਚੀ ਵੀ ਜੇਕਰ ਜਥੇਦਾਰ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਿੱਖਾਂ ਨੂੰ ਇਨਸਾਫ ਨਹੀਂ ਦੇਣਾ ਤਾਂ ਫਿਰ ਸਿੱਖ ਕਿੱਥੇ ਜਾਣ। ਔਰ ਮੇਰੇ ਤੇ ਇੱਕ ਆਈ ਜੀ ਜਿਹੜਾ ਸੀਗਾ ਸਾਡਾ ਕ੍ਰਾਈਮ ਬ੍ਰਾਂਚ ਦਾ punjab ਦਾ ਸਰਦਾਰ ਉਹ ਮੇਰੇ ਤੇ ਆਪਣਾ ਕੁਲਦੀਪ ਸਿੰਘ ਪ੍ਰੈਸ਼ਰ ਪਾਉਂਦਾ ਰਿਹਾ ਵੀ ਤੇਰਾ ਰਾਜੀਨਾਮਾ ਕਰਾਉਣੇ ਆ ਇਹਨਾਂ ਪੁਲਿਸ ਵਾਲਿਆਂ ਨਾਲ, ਤੂੰ ਮਿੱਟੀ ਪਾ ਛੱਡ ਦੇ ਗੱਲ ਨੂੰ ਇੱਥੇ।
ਜੀ।
ਤੇ ਮੈਂ ਜਥੇਦਾਰ ਸਾਹਿਬ ਨੂੰ ਵੀ ਸਵਾਲ ਕੀਤਾ, ਲਿਖਤੀ ਭੇਜਿਆ ਵੀ ਕੀ ਜੇ ਮੇਰੇ ਤੇ ਉਹ ਦਬਾਅ ਪਾ ਰਹੇ ਨੇ, ਕੀ ਕਿਤੇ ਤੁਸੀਂ ਵੀ ਦਬਾਅ ਥੱਲੇ ਤਾਂ ਨਹੀਂ ਆਏ ਹੋਏ? ਜੇ ਪੰਜਾਬ ਦੀ ਧਰਤੀ ਦੇ ਉੱਤੇ ਛੇ ਮਹੀਨਿਆਂ 'ਚ ਇੱਕ ਅੰਮ੍ਰਿਤਧਾਰੀ ਸਿੱਖ ਨੂੰ ਉਹਦੇ ਕਕਾਰਾਂ ਦੀ ਬੇਅਦਬੀ ਕਰਤੀ, ਉਹਦਾ ਉਹਨੂੰ ਇੰਨਾ ਜਲੀਲ ਕਰਤਾ ਕਿ ਪੰਜਾਬ ਦੀ ਧਰਤੀ ਤੇ ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਤਾਂ ਅਸੀਂ ਦੂਜੇ ਸੂਬਿਆਂ 'ਚ ਤੇ ਬਾਹਰਲੇ ਦੇਸ਼ਾਂ 'ਚ ਕਿਵੇਂ ਅਸੀਂ ਇਨਸਾਫ ਦੀ ਆਸ ਰੱਖ ਸਕਦੇ ਹਾਂ ਕਿ ਸਾਡੀ ਕੌਮ? ਮੈਨੂੰ ਤਾਂ ਇਹ ਲੱਗ ਰਿਹਾ, ਮੈਨੂੰ ਮਹਿਸੂਸ ਹੋ ਰਿਹਾ ਕਿ ਜੋ ਕੁਝ ਮੇਰੇ ਨਾਲ ਵਾਪਰਿਆ, ਮੈਂ ਜਿਹੜਾ ਪੰਜਾਬ ਹੁੰਦਾ ਸੀ ਸਿੱਖਾਂ ਸੂਰਮਿਆਂ ਦਾ, ਮੈਂ ਉਸ ਪੰਜਾਬ 'ਚ ਬੈਠਾ।
ਅੱਛਾ
ਇਹ ਕਮਾਲ ਹੈ, ਮੇਰੀ ਕੋਈ ਗੱਲ ਹੀ ਨਹੀਂ ਕਿਸੇ ਨਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਸੁਣੀ ਆ। ਪੰਜੇ ਤਖਤਾਂ ਦੇ ਮੈਂ ਜਥੇਦਾਰਾਂ ਨੂੰ ਲੈਟਰ ਭੇਜਿਆ, ਛੇ ਮਹੀਨੇ ਪਹਿਲਾਂ ਵੀ ਭੇਜਿਆ, ਹੁਣ ਵੀ ਮੈਂ ਭੇਜਿਆ, ਮੇਰੀ ਕੋਈ ਸੁਣਵਾਈ ਨਹੀਂ। ਤੇ ਫਿਰ ਸਿੱਖ ਜਾਣ ਤੇ ਜਾਣ ਕਿੱਥੇ? ਇਹ ਮੈਂ ਜਥੇਦਾਰ ਸਾਹਿਬ ਨੂੰ ਸਵਾਲ ਕਰਦਾ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਸਿੱਖ ਤੁਹਾਨੂੰ ਦੱਸੋ, ਜੇ ਇੱਕ ਮੈਂ ਜਿਹੜਾ ਪੜ੍ਹਿਆ ਲਿਖਿਆ, ਇੱਕ ਮੈਂ ਜਰਨਲਿਸਟ ਬੰਦਾ, ਮੈਂ ਪ੍ਰਧਾਨ ਆ ਸਟੇਟ ਵਾਈਸ ਪ੍ਰੈਜ਼ੀਡੈਂਟ ਪਟਵਾਰੀਆਂ ਦਾ, ਠੀਕ ਹੈ, ਮੈਂ ਤਾਂ ਰੌਲਾ ਪਾ ਰਿਹਾ, ਮੇਰੇ ਤੇ ਮੇਰੇ ਤੇ ਪਟਵਾਰੀ ਮੈਨੂੰ ਸੰਘਰਸ਼ ਕਰਕੇ ਕਢਾ ਲਏ, ਪਰ ਇਹ ਹੁਣ ਜਿਹੜੀ ਮੇਰੀ ਰਿਲੀਜੀਅਸ ਮਾਮਲਾ ਹੈ, ਇਹ ਮੇਰੇ ਪਟਵਾਰੀਆਂ ਦੀ ਜ਼ਿੰਮੇਵਾਰੀ ਨਹੀਂ ਹੈ, ਇਹ ਜ਼ਿੰਮੇਵਾਰੀ ਤਾਂ ਜਥੇਦਾਰ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਬਣਦੀ ਹੈ।
ਅੱਛਾ ਜੀ।
ਪਰ ਉਹਨਾਂ ਨੇ ਅਜੇ ਤੱਕ ਮੇਰੇ ਇਸ ਮਸਲੇ ਤੇ ਕੋਈ ਕਾਰਵਾਈ ਨਹੀਂ ਕੀਤੀ, ਜੋ ਕਿ ਮੈਨੂੰ ਬਹੁਤ ਦੁੱਖ ਹੈ ਇਸ ਦਾ।
ਅੱਛਾ ਵੀਰ ਜੀ, ਇਹ ਜਦੋਂ ਤੁਹਾਨੂੰ ਗ੍ਰਿਫਤਾਰ ਕੀਤਾ ਉਹ ਕਿੰਨੀ ਤਰੀਕ ਦੀ ਘਟਨਾ ਹੈ?
ਇਹ ਅਠਾਰਾਂ ਫਰਵਰੀ ਦੋ ਹਜ਼ਾਰ ਬਾਰਾਂ ਨੂੰ ਸਾਢੇ ਅੱਠ ਵਜੇ ਪਟਿਆਲੇ ਤੋਂ ਜੀ, ਤਿਰਪੜੀ ਦੇ ਵਿੱਚ।
ਇੱਕ ਇੱਕ ਵਾਰੀ ਫਿਰ ਰਿਪੀਟ ਕਰਿਓ ਕਿਉਂਕਿ ਤਰੀਕ ਪੂਰਾ ਸਹੀ ਨਹੀਂ ਆਵਾਜ਼ ਆਈ ਤੁਹਾਡੀ,
ਹਾਂਜੀ,
ਤੁਹਾਡੀ ਆਵਾਜ਼ ਸਹੀ ਨਹੀਂ ਆਈ, ਇੱਕ ਵਾਰੀ ਦੁਬਾਰਾ ਰਿਪੀਟ ਕਰਿਓ।
ਪਰ ਇਹੀ ਚੀਜ਼ ਦੁਬਾਰਾ ਰਿਪੀਟ ਕਰਾਂ ਸਰ,
ਤਰੀਕ ਕਿੰਨੀ ਤਰੀਕ ਨੂੰ ਫੜਿਆ ਗਿਆ ਤੁਹਾਨੂੰ
ਅਠਾਰਾਂ ਫਰਵਰੀ ਦੋ ਹਜ਼ਾਰ ਬਾਰਾਂ ਜੀ।
ਤੇ ਕਿੰਨੇ ਕੁ ਦਿਨ ਤੁਹਾਨੂੰ ਰੱਖਿਆ ਉਸ ਦਿਨ ਜਦੋਂ ਇਹ ਤੁਹਾਨੂੰ ਤੁਹਾਡੇ ਨਾਲ ਟੌਰਚਰ ਕੀਤਾ, ਤੁਹਾਨੂੰ ਕਿੰਨੇ ਦਿਨ ਰੱਖਿਆ ਉੱਥੇ?
ਇਹਨਾਂ ਨੇ ਜੀ ਮੈਨੂੰ ਮਤਲਬ ਸਾਢੇ ਅੱਠ ਵਜੇ ਚੁੱਕ ਕੇ ਜਾ ਕੇ ਦੋ ਢਾਈ ਦੋ ਵਜੇ ਮੈਨੂੰ ਮੋਗੇ ਲੈ ਗਏ।
ਹਾਂ ਹਾਂ
ਮੋਗੇ ਲਿਜਾ ਕੇ ਇਹਨਾਂ ਨੇ ਛੇ ਵਜੇ ਤੱਕ, ਮਤਲਬ ਇਹ ਪੰਜ ਵਜੇ ਨੀਅਰ ਅਬਾਊਟ ਪੰਜ ਪੌਣੇ ਪੰਜ ਸਰਜੀਤ ਸਿੰਘ ਗਰੇਵਾਲ ਉੱਥੇ ਆਇਆ। ਇਹਨੇ ਮੈਨੂੰ ਅੱਧਾ ਮਤਲਬ ਪੌਣਾ ਪੈਂਤੀ ਮਿੰਟ ਦੇ ਕਰੀਬ ਬਹੁਤ ਜ਼ਿਆਦਾ ਟੌਰਚਰ ਕੀਤਾ ਮਾਨਸਿਕ ਤੌਰ ਤੇ, ਖਾਸ ਮੇਰੇ ਰਿਲੀਜੀਅਸ ਪੁਆਇੰਟ ਆਫ View ਦੇ ਉੱਤੇ, ਕਿ ਮੈਂ ਬਹੁਤ ਇਹਦਾ ਮਿੰਨਤ ਤਰਲਾ ਕੀਤਾ ਵੀ ਮੈਂ ਅੰਮ੍ਰਿਤਧਾਰੀ ਸਿੱਖ ਹਾਂ, ਮੇਰਾ ਕਛਹਿਰਾ ਤੁਸੀਂ ਨਾ ਤਾਰੋ, ਨਾ ਤੂੰ ਇੰਨੀਆਂ ਗੰਦੀਆਂ ਮੂਵੀਆਂ ਬਣਾ ਵੀ ਕੀ ਤੂੰ ਇੱਕ ਸਿੱਖ ਆਪਣੇ ਆਪ ਨੂੰ ਪੱਗ ਬੰਨੀ ਹੈ, ਵੀ ਤੂੰ ਇੱਕ ਸਿੱਖ ਨਾਲ ਇਹੋ ਜਿਹਾ ਕੁਛ ਕਰ ਰਿਹਾ, ਕੋਈ ਹੋਰ ਧਰਮ ਦਾ ਬੰਦਾ ਕਰੇ ਅਸੀਂ ਮੰਨ ਲਈਏ, ਪਰ ਜੇ ਇੱਕ ਸਿੱਖ ਹੀ ਸਿੱਖ ਨਾਲ ਇਹੋ ਜਿਹਾ ਕੁਛ ਕਰ ਰਿਹਾ ਤਾਂ ਅਸੀਂ ਕਿੱਧਰੋਂ ਜਾਵਾਂਗੇ?
ਹੂੰ ਹੂੰ
ਤੇ ਉਹ ਤੋਂ ਬਾਅਦ ਇਹਨਾਂ ਨੇ ਮੈਨੂੰ ਇੱਕ ਝੂਠਾ ਕੋਈ ਢਾਈ ਕਰੋੜ ਦਾ ਮੱਲਾਂ ਵਾਲਾ ਪਿੰਡ ਹੈ ਫਿਰੋਜ਼ਪੁਰ ਦੇ, ਉਹਦੇ ਵਿੱਚ ਕੋਈ ਚੌਲਾਂ ਦਾ ਸਕੈਂਡਲ ਹੋਇਆ ਪੰਜ ਸੌ ਦਾ, ਉਹਦੇ ਵਿੱਚ ਮੈਨੂੰ ਬਨਾਰਸੀ ਦਾ ਜਿਹੜਾ ਉੱਥੇ ਐਸਪੀ ਸੀਗਾ, ਉਹਨੇ ਆਪਣੇ ਨਾਨਕੇ ਪਿੰਡ ਤੋਂ ਇੱਕ ਰਵਿੰਦਰ ਕੁਮਾਰ ਨਾਂ ਦਾ ਹਲਵਾਈ ਹੈ, ਉਹ ਸਾਬਕਾ ਐਮਸੀ ਵੀ ਹੈ, ਉਹਨੂੰ ਫੜ ਕੇ ਗਵਾਹ ਬਣਾ ਲਿਆ ਵੀ ਜਿਹੜਾ ਮੋਹਨ ਸਿੰਘ ਹੈ ਇਹ ਪੰਜ ਸੱਤ ਦੇ ਡੀਐਮ ਨੂੰ ਦੋ ਲੱਖ ਰੁਪਏ ਜਥੇਦਾਰ ਦਾ ਲੈ ਕੇ ਗਿਆ, ਹਜ਼ਾਰ ਹਜ਼ਾਰ ਦੇ ਨੋਟ।
ਓਹੋ, ਅੱਛਾ ਜੀ।
ਨਾ ਮੈਂ ਕਦੇ ਉਹ ਮੈਂ ਹਲਵਾਈ ਦੇਖਿਆ, ਨਾ ਮੈਂ ਕਦੇ ਫਿਰੋਜ਼ਪੁਰ ਹੀ ਨਹੀਂ ਗਿਆ। ਮੈਂ ਕਹਿੰਦਾ ਵੀ ਫਿਰੋਜ਼ਪੁਰ ਗਏ ਨੂੰ ਹੀ ਮੈਨੂੰ ਦਸ ਸਾਲ ਹੋ ਗਏ ਹੋਣੇ ਆ।
ਅੱਛਾ ਜੀ।
ਤੇ ਮੈਨੂੰ ਉੱਥੇ ਝੂਠੇ ਕੇਸ 'ਚ ਪਾ ਕੇ ਦੋ ਦਿਨ ਇਹਨਾਂ ਨੇ ਮੈਨੂੰ ਰਿਮਾਂਡ ਤੇ ਰੱਖਿਆ। ਉਹ ਤੋਂ ਬਾਅਦ ਮੈਨੂੰ ਜੇਲ੍ਹ 'ਚ ਸੁੱਟਤਾ ਫਿਰੋਜ਼ਪੁਰ, ਤੇ ਦੋ ਦਿਨ ਮੈਂ ਜੇਲ੍ਹ 'ਚ ਰਿਹਾ।
ਅੱਛਾ ਜੀ।
ਫਿਰ ਆਪ ਹੀ ਉੱਥੇ ਸੈਸ਼ਨ ਜੱਜ ਦੇ ਐਫੀਡੇਵਿਟ ਦੇ ਕੇ ਵਿਜੀਲੈਂਸ ਦੇ ਅਧਿਕਾਰੀ ਵੀ ਇਹ ਮੋਹਨ ਸਿੰਘ ਨਹੀਂ ਹੈ ਜੀ ਜਿਹੜਾ ਸਾਨੂੰ ਗਵਾਹ ਨੇ ਦੱਸਿਆ ਸੀ। ਜਦੋਂ ਕਿ ਜਿਹੜਾ ਐਸਐਸਪੀ ਫਿਰੋਜ਼ਪੁਰ ਜਸਪਾਲ ਸਿੰਘ ਸੀਗਾ, ਉਹ ਮੇਰਾ ਗੁਆਂਢੀ ਵੀ ਹੈ, ਪਟਿਆਲੇ ਰਹਿੰਦਾ ਭਾਦਸੋਂ ਰੋਡ ਤੇ। ਹੈਰਾਨਗੀ ਦੀ ਗੱਲ ਹੈ, ਜਿਹੜਾ ਬਨਾਰਸੀ ਦਾ ਤਾਂ ਉਹ ਵੀ ਮੈਨੂੰ ਜਾਣਦਾ, ਡੀਐਸਪੀ ਸਾਡੇ ਫਤਿਹਗੜ੍ਹ ਸਾਹਿਬ ਦਾ, ਪਰਸਨਲੀ ਜਾਣਦੇ ਨੇ। ਤੇ ਸਭ ਕੁਝ ਹੋਣ ਦੇ ਬਾਵਜੂਦ ਮੇਰੇ ਨਾਲ ਮਤਲਬ ਇਹਨਾਂ ਨੇ ਬਹੁਤ ਜ਼ਿਆਦਾ ਅਨਿਆਂ ਕੀਤਾ। ਤੇ ਇਹ ਚਾਹੇ ਉਸ ਟਾਈਮ ਠੀਕ ਹੈ ਸੁਮੇਧ ਸਿੰਘ ਸੈਣੀ ਨੇ ਜੋ ਡੀਜੀਪੀ punjab ਨੇ ਮੇਰੀ ਮਦਦ ਕੀਤੀ ਆ, ਪਰ ਇਹ 'ਚ ਵੀ ਦੋ ਰਾਵਾਂ ਨਹੀਂ, ਉਹ ਬੰਦੇ ਸੁਮੇਧ ਸਿੰਘ ਸੈਣੀ ਦੇ ਨੇੜੇ ਨੇ। ਅੱਜ ਉਹਨਾਂ ਨੂੰ punjab ਦੇ ਕਿਸੇ ਵੀ ਪੁਲਿਸ ਅਫਸਰ ਨੇ, ਭਾਵੇਂ ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ ਪਰਚਾ ਵੀ ਹੋ ਗਿਆ, ਪਰ ਉਹ ਪਰਚੇ 'ਚ ਕੁਝ ਨਹੀਂ ਹੋਣਾ। ਜਿੰਨਾ ਚਿਰ ਇਹ ਇਨਕੁਆਇਰੀ ਸੀਬੀਆਈ ਨੂੰ ਨਹੀਂ ਲੱਗਦੀ, ਮੈਨੂੰ ਇਨਸਾਫ ਨਹੀਂ ਮਿਲਣਾ। ਔਰ ਜਥੇਦਾਰ ਅਕਾਲ ਤਖਤ ਸਾਹਿਬ ਜਦੋਂ ਤੱਕ ਉਹ ਜਿਹੜੇ ਸਿੱਖ ਬੰਦੇ ਨੇ ਉਹਨਾਂ ਦੇ, ਮੈਂ ਕਹਿੰਦਾ ਵੀ ਹਿੰਦੂ ਨਾਲ ਸਿੱਖ ਹੈ ਜਾਂ ਚਲੋ ਧਰਮ ਦੇ ਬੰਦੇ ਨੂੰ ਤਾਂ ਸਜ਼ਾ ਦੇਣਾ ਸਾਡੇ ਜਥੇਦਾਰ ਦੇ ਹੱਥ ਵਿੱਚ ਨਹੀਂ, ਪਰ ਜਿਹੜੇ ਬੰਦੇ ਚਾਰ ਪੰਜ ਪੁਲਿਸ ਅਫਸਰ, ਜੁਆਇੰਟ ਡਾਇਰੈਕਟਰ ਸੁਰਿੰਦਰਪਾਲ ਸਿੰਘ ਵਿਰਕ ਹੈ, ਐਸਐਸਪੀ ਫਿਰੋਜ਼ਪੁਰ ਜਿਹੜਾ ਸਾਫ਼ ਕਰ ਰਿਹਾ ਜਸਪਾਲ ਸਿੰਘ ਹੈ, ਤੇ ਸਿੰਘ ਗਰੇਵਾਲ ਹੈ, ਜੇ ਉਹਨਾਂ ਸਿੱਖ ਕਹਾਉਂਦੇ ਨੇ, ਸਿੱਖ ਧਰਮ ਨੂੰ ਮੰਨਦੇ, ਉਹਨਾਂ ਤੋਂ ਸਜ਼ਾ ਦੇ ਸਕਦੇ ਨੇ।
ਜੀ।
ਇਹ ਤਾਂ ਕੋਰਟ ਦਾ ਮਸਲਾ ਨਹੀਂ, ਇਹ ਤਾਂ ਸਿੱਖੀਜ਼ਮ ਦੇ ਵਿੱਚ ਆਪਣਾ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਅਧਿਕਾਰ ਨੇ ਵੀ ਉਹ ਕੋਈ ਸਿੱਖ ਗਲਤੀ ਕਰਦਾ ਤਾਂ ਉਹਨੂੰ ਸਜ਼ਾ ਦੇਵੇ। ਤੇ ਪਰ ਅਜੇ ਤੱਕ ਕੋਈ ਛੇ ਮਹੀਨੇ ਲੰਘੇ, ਮੇਰੀ ਕਿਤੇ ਕੋਈ ਸੁਣਵਾਈ ਨਹੀਂ।
ਹੁਣ ਤੁਸੀਂ ਫਿਰ ਮਤਲਬ ਕੋਈ ਕੇਸ ਕਿਤੇ ਪਾਇਆ, ਕੋਈ ਜਿਹੜੀ ਇਨਕੁਆਇਰੀ ਤੁਸੀਂ ਮੰਗ ਰਹੇ ਹੋ ਇਹਦੇ ਤੇ ਕੋਈ ਪੈਰਵਾਈ ਕਿਤੇ ਹੋ ਰਹੀ ਹੈ ਕਿ ਨਹੀਂ ਹੋ ਰਹੀ?
ਮੈਂ ਕੇਸ ਵੀ ਪਾਇਆ, ਪਰ ਕਿਉਂਕਿ ਮੇਰੀ ਆਰਥਿਕ ਪੋਜੀਸ਼ਨ ਵੀ ਇੰਨੀ ਕੋਈ ਬਹੁਤੀ ਵਧੀਆ ਨਹੀਂ ਹੈ। ਹੁਣ ਜੇ ਹਾਈ ਕੋਰਟ ਵਿੱਚ ਕੇਸ ਪਾਉਣਾ, ਉੱਥੇ ਲੱਖ ਰੁਪਏ ਤੋਂ ਘੱਟ ਕੋਈ ਵਕੀਲ ਜਿਹੜਾ ਕਰਦਾ ਨਹੀਂ। ਭਾਵੇਂ ਰਾਮਕਿਰਨ ਸਿੰਘ ਨੂੰ ਮਿਲਿਆ, ਠੀਕ ਹੈ, ਉਹ ਵੀ ਵਿਚਾਰੇ ਦੀਆਂ ਮੁਸੀਬਤਾਂ ਨੇ, ਉਹ ਉਹਨੇ ਵੀ ਬੱਚੇ ਪਾਲਣੇ ਨੇ, ਠੀਕ ਹੈ। ਸਿੱਖ ਉਹਨੂੰ ਸ਼ਾਬਾਸ਼ ਤਾਂ ਜ਼ਰੂਰ ਦੇ ਦਿੰਦੇ ਨੇ, ਪਰ ਉਹਨੂੰ ਫੰਡ ਕੋਈ ਨਹੀਂ ਦਿੰਦਾ। ਇਹ ਵੀ ਇੱਕ ਬੜੀ ਮੁਸੀਬਤ ਹੈ ਉਹਨੂੰ। ਹਾਂ ਵੀ ਰਾਮਕਿਰਨ ਸਿੰਘ ਬਹੁਤ ਵਧੀਆ ਕੰਮ ਕਰ ਰਿਹਾ, ਪਰ ਜਦੋਂ ਕੋਈ ਪੈਸੇ ਦੀ ਗੱਲ ਆਉਂਦੀ ਉਹ ਸਾਡਾ ਸਿੱਖ ਜਾਂ ਸਾਡੀ ਜਥੇਬੰਦੀ ਸ਼੍ਰੋਮਣੀ ਕਮੇਟੀ ਕਦੇ ਕੋਈ ਮਦਦ ਨਹੀਂ ਕਰਦੀ। ਜਦੋਂ ਕਿ ਇਹ ਕੇਸ ਮੈਂ ਕਹਿੰਦਾ ਪਹਿਲੀ ਗੱਲ ਤਾਂ ਪੰਥਕ ਸਰਕਾਰ ਹੈਗੀ ਹੈ, ਅਕਾਲੀ ਦਲ ਦੀ ਸਰਕਾਰ ਐਸਜੀਪੀਸੀ ਨਾਲ ਮਿਲੀ ਜੁਲੀ ਆ, ਤੇ ਫਿਰ ਐਸਜੀਪੀਸੀ ਦੇ ਪ੍ਰਧਾਨ ਨੂੰ ਕਿਉਂ ਨਹੀਂ ਇਹ ਮਾਮਲਾ ਸੀਬੀਆਈ ਨੂੰ ਦਵਾਉਣ ਦੇ? ਕਿਉਂ ਨਹੀਂ ਜਥੇਦਾਰ ਅਕਾਲ ਤਖਤ ਸਾਹਿਬ ਆਪਣਾ ਪ੍ਰੈਸ਼ਰ ਵਧਾ ਕੇ ਸੀਐਮ ਨੂੰ ਸੀਬੀਆਈ ਨੂੰ ਦਵਾਉਣ ਦੇ? ਕਿਉਂਕਿ punjab ਦੇ ਕਿਸੇ ਪੁਲਿਸ ਅਫਸਰ ਨੇ ਮੈਨੂੰ ਇਨਸਾਫ ਨਹੀਂ ਦੇਣਾ। ਉਹਨਾਂ ਸਾਰਿਆਂ ਦੀ ਮਜਬੂਰੀ ਹੈ, ਕੋਈ ਵੀ ਬੰਦਾ ਡੀਜੀਪੀ ਦੇ ਅੱਗੇ ਨਹੀਂ, ਡੀਜੀਪੀ ਦੇ ਹੁਕਮ ਤੋਂ ਬਾਹਰ ਨਹੀਂ ਜਾਏਗਾ। ਔਰ ਡੀਜੀਪੀ ਵੀ ਠੀਕ ਹੈ, ਪਰਚਾ ਦਰਜ ਕਰ ਲਿਆ, ਉਹ ਕਰ ਲਿਆ, ਪਰ ਉਹ ਆਪਣੇ ਸਾਥੀਆਂ ਦੇ ਖਿਲਾਫ ਕਾਰਵਾਈ ਉਹਨਾਂ ਦੀ ਮਜਬੂਰੀ ਨਹੀਂ ਕਰ ਸਕਣਗੇ।
ਠੀਕ ਹੈ ਵੀਰ ਜੀ, ਚਲੋ ਤੁਸੀਂ ਕੁਛ।
ਇਹ ਮਾਮਲਾ ਮੈਂ ਕੋਸ਼ਿਸ਼ ਕਰ ਰਿਹਾ ਵੀ ਜੇ ਤਾਂ ਮਦਦ ਕਰਨਗੇ ਸਾਰੇ ਤਾਂ ਮਾਮਲਾ ਸੀਬੀਆਈ ਵਾਸਤੇ। ਜੇ ਸਰਕਾਰ, punjab ਸਰਕਾਰ ਨਹੀਂ ਸੁਣੂਗੀ, ਪਹਿਲੀ ਗੱਲ ਤਾਂ punjab ਸਰਕਾਰ ਦੀ ਡਿਊਟੀ ਬਣਦੀ ਆ, ਜੇ ਉਹਨਾਂ ਨੂੰ ਪਤਾ ਵੀ ਬੰਦੇ ਡੀਜੀਪੀ ਦੇ ਨੇੜੇ ਰਹੇ ਨੇ, ਨਹੀਂ ਕਿਸੇ ਨੇ ਕਾਰਵਾਈ ਕਰਨੀ, ਤੇ ਮਾਮਲਾ ਕਿਉਂ ਨਹੀਂ ਸੀਬੀਆਈ ਨੂੰ ਦੇ ਦਿੰਦੇ?
ਠੀਕ ਹੈ ਵੀਰ ਜੀ,
ਨਹੀਂ ਮਜਬੂਰ ਹੋ ਕੇ ਤਾਂ ਫਿਰ ਮੈਂ ਹਾਈ ਕੋਰਟ ਜਾਵਾਂਗੀ ਤੇ ਹੋਰ ਕੀ ਕਰਾਂਗਾ।
ਠੀਕ ਹੈ। ਕੋਈ ਮਤਲਬ ਤੁਸੀਂ ਸੋਚਦੇ ਹੋ ਕਿ ਕੁਛ ਤੁਸੀਂ ਆਪਣੇ ਤੌਰ ਤੇ ਸਾਡੇ ਵੱਲੋਂ ਬਾਹਰੋਂ ਕੋਈ ਅਸੀਂ ਉਪਰਾਲਾ ਕਰ ਸਕੀਏ ਤੁਹਾਡੇ ਲਈ, ਕੋਈ ਕਿਸੇ ਕਿਸਮ ਦਾ ਕੋਈ ਜਾਂ ਕੋਈ ਸੁਨੇਹਾ, ਮਤਲਬ ਇਹ ਪੰਥਕ ਸਰਕਾਰ ਬਾਰੇ ਜਾਂ ਕੋਈ ਆਪਣੇ ਤੌਰ ਤੇ ਗੱਲ ਕਹਿਣੀ ਚਾਹੁੰਦੇ ਹੋ?
ਦੇਖੋ ਜੀ, ਗੱਲ ਇਹ ਹੈ ਵੀ ਜੇ ਤਾਂ ਇਸੇ ਤਰ੍ਹਾਂ ਨਹੀਂ ਅਸੀਂ ਕੋਈ ਇਸ ਜਿਹੜਾ ਮੇਰਾ ਰਿਲੀਜੀਅਸ ਮਾਮਲਾ ਹੈ, ਮੇਰੇ ਕਕਾਰਾਂ ਦਾ ਮਾਮਲਾ ਹੈ, ਜੇ ਅਗਰ ਸਿੱਖ ਇਸ ਮਸਲੇ ਨੂੰ ਨਹੀਂ ਉਠਾਉਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਿੱਖ ਕੌਮ ਵਾਸਤੇ ਬਹੁਤ ਘਾਤਕ ਗੱਲ ਹੋਊਗੀ। ਸਿੱਖੀਜ਼ਮ ਦੇ ਉੱਪਰ ਲੋਕਾਂ ਦਾ ਵਿਸ਼ਵਾਸ ਉੱਠੇਗਾ, ਕਿਉਂਕਿ ਅੱਜ ਤਾਂ ਸਾਡੀ ਨੌਜਵਾਨ ਜਿਹੜੀ ਪੀੜ੍ਹੀ ਆ ਉਹ ਪਹਿਲੀ ਨਸ਼ਿਆਂ ਦੇ ਵਿੱਚ ਇੰਨੀ ਸੁਲਤਾਨ ਹੋਈ ਪਈ ਆ। ਜਦੋਂ ਉਹ ਇਹ ਗੱਲਾਂ ਦੇਖਦੇ ਨੇ, ਅੱਜ ਮੈਨੂੰ ਵੀ ਕਈ ਬੰਦੇ ਸਵਾਲ ਕਰਦੇ ਆ, ਮੇਰੇ ਨਾਲ ਕੁਲੀਗ ਸਵਾਲ ਕਰਦੇ ਆ, ਮੇਰੇ ਰਿਸ਼ਤੇਦਾਰ ਸਵਾਲ ਕਰਦੇ ਆ, ਉਹ ਕਹਿੰਦੇ ਹੁਣ ਸਵਾਲ ਆਇਆ ਤੈਨੂੰ ਤੇਰੇ ਅੰਮ੍ਰਿਤ ਛਕਣ ਦਾ, ਹੁਣ ਕਿੱਥੇ ਗਈ ਤੇਰੀ ਕੌਮ? ਤੇ ਮੇਰੇ ਤੇ ਇਹ ਸਵਾਲ ਕਰਦੇ ਆ, ਤਾਂ ਮੈਨੂੰ ਉਸ ਗੱਲ ਦਾ ਮੇਰੇ ਕੋਲ ਕੋਈ ਜਵਾਬ ਨਹੀਂ। ਬਾਕੀ ਹੈ ਕਿ ਅਸੀਂ ਸਾਡੀ ਜਿਹੜੀ ਕੌਮ ਆ ਉਹ ਮਰ ਚੁੱਕੀ ਆ, ਕਿ ਸਾਡਾ ਜਥੇਦਾਰ ਜਿ- ਜਿਉਂਦਾ ਜਾਗਦਾ ਹੈ, ਸਾਡੀ ਸਾਡੀ ਉਹ ਕੌਮ ਵਾਸਤੇ ਕਿਉਂ ਨਹੀਂ ਕੁਛ ਕਰ ਰਹੇ? ਠੀਕ ਹੈ, ਮੇਰਾ ਜੋ ਕੋਈ ਬਾਕੀ ਹੋਰ ਕੇਸ ਸੀਗਾ, ਮੇਰੀ ਮੈਂ ਧੰਨਵਾਦੀ ਹਾਂ ਮੇਰੇ ਪਰਿਵਾਰ ਯੂਨੀਅਨ ਦਾ, ਉਹਨਾਂ ਨੇ ਸੰਘਰਸ਼ ਕੀਤਾ, ਮੈਨੂੰ ਜੇਲ੍ਹ ਚ ਵੀ ਕਢਵਾ ਕੇ ਉਹਨਾਂ ਨੇ ਪਰਚੇ ਦਰਜ ਕਰਵਾਉਣ ਵਾਸਤੇ ਆਪਣੀ ਮਿਹਨਤ ਕੀਤੀ ਹੈ, ਉਹਨਾਂ ਦਾ ਮੈਂ ਦੇਣ ਨਹੀਂ ਦੇ ਸਕਦਾ। ਪਰ ਜਿੱਥੇ ਰਿਲੀਜੀਅਸ ਮਾਮਲਾ, ਉਹ ਪਰਿਵਾਰ ਯੂਨੀਅਨ ਦੀ ਜ਼ਿੰਮੇਵਾਰੀ ਨਹੀਂ ਹੈ, ਉਹ ਜ਼ਿੰਮੇਵਾਰੀ ਹੈ ਜਥੇਦਾਰ ਅਕਾਲ ਤਖਤ ਸਾਹਿਬ ਦੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਹੈ, ਐਸਜੀਪੀਸੀ ਦੇ ਮੈਂਬਰਾਂ ਦੀ ਜ਼ਿੰਮੇਵਾਰੀ ਹੈ, ਉਹ ਕੋਈ ਪਟਵਾਰੀਆਂ ਦੀ ਜ਼ਿੰਮੇਵਾਰੀ ਥੋੜ੍ਹਾ ਆ। ਉਹ ਤਾਂ ਸਾਡਾ ਰਿਲੀਜੀਅਸ ਜਿਹੜਾ ਮਾਮਲਾ, ਉਹ ਤਾਂ ਸਾਨੂੰ ਸਾਡੀ ਕੌਮ ਦਾ ਕੌਮੀ ਮਸਲਾ ਹੈ।
ਜੀ। ਵੈਸੇ ਤੁਹਾਡੀ ਜਿੰਨੀ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਬੜੇ ਹੈਰਾਨੀਜਨਕ ਤੱਥ ਸਾਹਮਣੇ ਆਏ ਨੇ ਕਿ ਪੰਥਕ ਸਰਕਾਰ ਹੋਵੇ ਤੇ ਇੱਕ ਅੰਮ੍ਰਿਤ ਸਿੱਖ ਨੂੰ ਇੱਥੇ ਇਨਸਾਫ ਨਹੀਂ ਮਿਲ ਰਿਹਾ। ਬੜਾ ਦੁਖਦਾਈ ਇਹ ਇਹ ਘਟਨਾ ਹੈ। ਤੇ ਚਲੋ ਅਸੀਂ ਆਪਣੇ ਤੌਰ ਤੇ ਤੁਹਾਡੀ ਆਵਾਜ਼ ਜਿੰਨੀ ਹੈਗੀ ਹੈ ਕੋਸ਼ਿਸ਼ ਕਰਦੇ ਹਾਂ ਉਠਾਉਣ ਦੀ ਤੇ ਆਸ ਕਰਦੇ ਹਾਂ ਕਿ ਸ਼ਾਇਦ ਕਿਸੇ ਇਨਸਾਫ ਤੱਕ ਅਸੀਂ ਪਹੁੰਚ ਸਕੀਏ। ਤੇ ਠੀਕ ਹੈ ਵੀਰ ਜੀ, ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ ਤੇ ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ।